ਸਰਕਾਰ ਆਪਣੀ ਇੱਧਰਲੇ ਪਾਸੇ ਨਾਅਰੇ ਲਾ ਦਿੰਦੀ ਹੈ, ਨਾਅਰੇ ਲਾ ਕੇ ਫੇਰ ਭੁੱਲ ਜਾਂਦੀ ਹੈ ਕਿ ਅਸੀਂ ਕਿਹੜੇ ਕਿਹੜੇ ਆਪਣੇ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਹੈ। ਹੁਣ ਜੇ ਆਪਾਂ ਸਵੇਰੇ 12 ਵਜੇ ਬਾਹਰ ਨਿਕਲੀਏ, ਤੁਹਾਨੂੰ ਮਿਲਣਗੀਆਂ ਬੀਬੀਆਂ ਜਿਨ੍ਹਾਂ ਦੇ ਸਿਰ ਦੇ ਉੱਤੇ ਪੰਡ ਹੋਊਗੀ ਪੱਠਿਆਂ ਦੀ, ਉਹ ਪੱਠੇ ਇਕੱਠੇ ਕਰਕੇ ਇੱਧਰੋਂ ਉੱਧਰੋਂ ਘਰੇ ਲਿਜਾ ਰਹੀ ਹੈ। ਜੇ ਸ਼ਾਮ ਨੂੰ ਤੁਸੀਂ ਪਿੰਡਾਂ ਵੱਲ ਤੁਰੋਗੇ, ਫਿਰ ਉਹੀ ਬੀਬੀਆਂ ਦੇ ਸਿਰਾਂ ਦੇ ਉੱਤੇ ਡੱਕੇ ਤੇ ਛੋਟੀਆਂ ਛੋਟੀਆਂ ਲੱਕੜਾਂ ਤੇ ਪੰਡ ਉਹਨਾਂ ਦੇ ਸਿਰ ਦੇ ਉੱਤੇ ਹੋਊਗੀ ਕਿ ਰਾਤ ਦੀ ਰੋਟੀ ਕਿਵੇਂ ਬਣਾਉਣੀ ਹੈ, ਕਿਉਂ ਕਰਕੇ ਕੋਈ ਗੈਸ, ਕੋਈ ਕੈਰੋਸੀਨ ਦਾ ਚੁੱਲ੍ਹਾ ਹੈ ਨਹੀਂਗਾ। ਔਰ ਇੱਕ ਹੀ ਕਮਰਾ ਹੈਗਾ ਜਿੱਥੇ ਤੀਵੀਂ ਮਾਲਕ ਸੌਂਦੇ ਹੈ। ਜੇ ਉਹਨਾਂ ਦੀ ਜਵਾਨ ਧੀ ਆ ਜੇ, ਜਵਾਈ ਆ ਜੇ, ਉਹ ਵੀ ਉਸੇ ਕਮਰੇ ਦੇ ਵਿੱਚ, ਨੂੰਹ ਤੇ ਉਹਨਾਂ ਦਾ ਮੁੰਡਾ ਉਹ ਵੀ ਉਸੇ ਕਮਰੇ ਦੇ ਵਿੱਚ। ਫਿਰ ਜਦੋਂ ਕੜਾਕੇ ਦੀ ਸਰਦੀ ਪੈਂਦੀ ਹੈ ਸਿਆਲ 'ਚ, ਜੇ ਉਹਨਾਂ ਕੋਲੇ ਡੰਗਰ ਵੱਛਾ ਹੈਗਾ, ਫਿਰ ਉਹ ਡੰਗਰ ਵੀ ਉਸੇ ਕਮਰੇ ਦੇ ਵਿੱਚ ਆਉਂਦਾ। ਹੁਣ ਤੁਸੀਂ ਦੇਖ ਲਓ, 1947 ਤੋਂ ਬਾਅਦ ਸਾਨੂੰ ਕਿੰਨੇ ਵਾਅਦੇ ਕੀਤੇ ਗਏ ਹੈ ਕਿ ਜੀ ਅਸੀਂ ਆਜ਼ਾਦ ਹੋ ਗਏ ਹਾਂ, ਪਰ ਜਿੰਨਾ ਚਿਰ ਗਰੀਬਾਂ ਨੂੰ ਰੋਟੀ ਨਹੀਂ ਮਿਲੂਗੀ, ਖੁਰਾਕ ਨਹੀਂ ਮਿਲੂਗੀ, ਫਿਰ ਆਜ਼ਾਦੀ ਨੂੰ ਆਪਾਂ ਨੇ ਕੀ ਲੈਣਾ ਹੈਗਾ ਇਹਦੇ ਤੋਂ? ਜੇ ਤਾਂ ਇਹ ਕੁਛ ਕਰਨਾ ਸਰਕਾਰਾਂ ਨੇ ਕਰਨ, ਪਰ ਵਾਅਦੇ ਕਰ ਦਿੰਦੀ ਹੈ, ਰੋਟੀ ਕੱਪੜਾ ਮਕਾਨ, ਘਰ ਘਰ ਅਸੀਂ ਨੌਕਰੀ ਦੇਵਾਂਗੇ, ਕੋਈ ਨੌਕਰੀ ਨਹੀਂ, ਕੋਈ 1000 ਰੁਪਈਆ ਨਹੀਂ ਹੈ, ਕੋਈ ਕੁਛ ਨਹੀਂ ਹੈ। ਕਣਕ ਦੀ ਤੋਟ ਹੈ, ਕਦੇ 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 ਕਿਸੇ ਚੀਜ਼ ਦੀ ਤੋਟ ਹੈਗੀ ਹੈ। ਇਹ ਗਰੀਬਾਂ ਦੀ ਜ਼ਿੰਦਗੀ ਇਸ ਮੁਲਕ ਨੇ ਹਰਾਮ ਦੀ ਬਣਾ ਕੇ ਕੀਤੀ ਹੋਈ ਹੈ। ਹੁਣ ਉਹਨਾਂ ਦੇ ਘਰ ਕੱਚੇ ਹੈਗੇ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਤਰੇੜਾਂ ਆਈਆਂ ਹੋਈਆਂ ਘਰਾਂ ਦੇ ਵਿੱਚ, ਛੱਤਾਂ ਦੇ ਬਾਲੇ ਇਹ ਉਹ ਸੁੱਕ ਗਏ ਹੈ, ਉਹ ਚਿਉਂਦੀਆਂ। ਮੇਰਾ ਕਹਿਣ ਦਾ ਭਾਵ ਹੈ ਕਿ 1947 ਤੋਂ ਬਾਅਦ ਕਿਸੇ ਤਰ੍ਹਾਂ ਦੀ ਮਿਹਨਤ ਨਹੀਂ ਹੋਈ। ਜੇ ਕਿਸਾਨ ਹੈ, ਉਹ ਵੀ ਸ਼ੰਭੂ ਬੈਠਾ ਹੈ, ਦੂਜੇ ਪਾਸੇ ਬੈਠਾ ਹੈ, ਕਹਿੰਦਾ ਹੁਣ ਅਸੀਂ ਦਿੱਲੀ ਜਾਵਾਂਗੇ।
ਕਿਸੇ ਦਾ ਕੰਮਕਾਰ ਅਜੇ ਤੱਕ ਇਹ ਸਰਕਾਰਾਂ ਨੇ ਸਵਾਰਿਆ ਨਹੀਂ ਹੈ, ਨਾ ਕਿਸਾਨਾਂ ਦਾ, ਨਾ ਖੇਤ ਮਜ਼ਦੂਰਾਂ ਦਾ, ਨਾ ਮਜ਼ਦੂਰਾਂ ਦਾ। ਹੁਣ ਇੱਥੇ ਪਿੱਛੇ ਜੇ ਤਮਿਲਨਾਡੂ ਦੇ ਵਿੱਚ ਕੋਈ ਬੰਦੇ ਮਰ ਗਏ ਸ਼ਰਾਬ ਜ਼ਹਿਰੀਲੀ ਪੀ ਕੇ। ਸਾਡੇ ਸੰਗਰੂਰ ਹੁਣੇ ਹੁਣੇ 21 ਆਦਮੀ ਜਿਹੜੇ ਮਜ਼ਦੂਰੀ ਕਰਦੇ ਸੀਗੇ, ਉਹ ਵੀ ਇਹੋ ਜਿਹੀ ਸ਼ਰਾਬ ਪੀ ਕੇ ਪੂਰੇ ਹੋ ਗਏ। ਉਹਨਾਂ ਨੂੰ ਅਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ। ਉਹਨਾਂ ਦੀਆਂ ਘਰ ਵਾਲੀਆਂ ਨੌਜਵਾਨ ਹੈਗੀਆਂ, ਉਹਨਾਂ ਨੂੰ ਕੋਈ ਨੌਕਰੀ ਨਹੀਂ ਦਿੱਤੀ ਗਈ, ਜਦ ਕਿ ਸਰਕਾਰ ਨੇ ਕਿਹਾ ਸੀਗਾ ਤੇ ਜਿਹੜੀਆਂ ਕਾਮਰੇਡ ਪਾਰਟੀਆਂ ਕਮੇਟੀ ਬਣਾ ਲੈਂਦੀਆਂ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਗਰੀਬਾਂ ਨੂੰ ਕਿ ਅਸੀਂ ਸਾਰਾ ਕੁਝ ਦਵਾਵਾਂਗੇ, ਪਰ ਅਜੇ ਤੱਕ ਡੱਕਾ ਨਹੀਂ ਦਿੱਤਾ ਗਿਆ ਉਹਨਾਂ ਨੂੰ। ਸੋ ਮੇਰਾ ਮਤਲਬ ਹੈ ਕਿ ਇਹ ਠੀਕ ਹੈ, ਇਹ ਵਾਅਦੇ ਕਰ ਦਿੰਦੇ ਆ, ਤੁਸੀਂ ਹੁਣੇ ਵੋਟਾਂ ਪਾ ਕੇ ਹਟੇ ਹੋ ਇਹ ਪਾਰਲੀਮੈਂਟ ਦੀਆਂ, ਪਰ ਪਾਰਲੀਮੈਂਟ ਦੇ ਵਿੱਚ ਜੇ ਵੋਟਾਂ ਪਾਈਆਂ ਤਾਂ ਪਾਰਲੀਮੈਂਟ ਦਾ ਮਤਲਬ ਹੈਗਾ ਕਿ ਤੁਹਾਡੀ ਗਰੀਬਾਂ ਦੀ ਗੱਲਬਾਤ ਹੋਊਗੀ, ਉੱਥੇ ਕੁਝ ਹੋਊਗਾ। ਭਗਤ ਰਵਿਦਾਸ ਜੀ ਦਾ ਜਿਹੜਾ ਬੇਗਮਪੁਰੇ ਦਾ ਪਾਠ ਹੈ, ਉਸ ਨੂੰ ਪੂਰਾ ਕੀਤਾ ਜਾਊਗਾ। ਪਰ ਬਿਲਕੁਲ ਇੱਥੇ ਇਹ ਕਿ ਜੀ ਦੋ ਇਹ ਰੈਡੀਕਲ ਬੰਦੇ ਜਿੱਤ ਗਏ, ਇੱਕ ਅੰਮ੍ਰਿਤਪਾਲ ਸਿੰਘ ਜਿੱਤ ਗਏ, ਇੱਕ ਸਰਬਜੀਤ ਸਿੰਘ ਜਿੱਤ ਗਏ। ਉਹ ਤੁਹਾਡੇ ਮੇਰੇ ਵਰਗੇ ਬੰਦੇ ਹੈ ਤੇ ਉਹ ਰੌਲਾ ਪਾਈ ਜਾਂਦੀ ਹੈ, ਟ੍ਰਿਬਿਊਨ ਵੀ ਪਾਈ ਜਾਂਦੀ ਹੈ, ਹੋਰ ਪੇਪਰ ਵੀ ਪਾਈ ਜਾਂਦੇ ਹੈ ਕਿ ਜੀ ਰੈਡੀਕਲ ਆ ਗਏ, ਰੈਡੀਕਲ ਆ ਗਏ। ਹੁਣ ਰੈਡੀਕਲ ਜਿਹੜੀ ਵੱਧ ਗਿਣਤੀ ਹੈ ਉਹ ਘੱਟ ਹੈ। ਹੁਣ ਮੋਦੀ ਸਾਹਿਬ ਦੀ ਸਰਕਾਰ ਨੇ ਇਹਨਾਂ ਦੇ ਨਾਲ ਰਲ ਕੇ, ਅਮਿਤ ਸ਼ਾਹ ਨੇ, ਡਿਫੈਂਸ ਮਿਨਿਸਟਰ ਇਹ ਕੀ ਨਾਮ ਹੈ, ਰਾਜਨਾਥ ਸਿੰਘ, ਫਿਰ ਜੈ ਸ਼ੰਕਰ ਜੀ ਫੋਰਨ ਮਿਨਿਸਟਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਫਿਰ ਰਾਅ ਦਾ ਚੀਫ ਹੈ ਸਿਨਹਾ, ਸਾਬਕਾ ਚੀਫ ਹੈ ਰਾਅ ਦਾ ਗੋਇਲ। ਇਹਨਾਂ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਹਿੰਦੁਸਤਾਨ ਦੇ ਵਿੱਚ ਹੋਵੇ, ਬੇਸ਼ੱਕ ਬਾਹਰ ਦੇ ਮੁਲਕਾਂ 'ਚ ਹੋਵੇ, ਸਾਡੀ ਸਰਕਾਰ ਉੱਥੇ ਜਾ ਕੇ ਇਹਨੂੰ ਜਾਨੋਂ ਮਾਰ ਦੂਗੀ। ਇਹ ਹੁਣ ਕਾਹਦਾ ਕਾਨੂੰਨ ਹੈ? ਪੰਨੂ ਜਿਹੜਾ ਅਮਰੀਕਾ ਰਹਿੰਦੇ ਹੈ, ਉਹਨਾਂ ਦੀ ਗੱਲ ਬਚ ਗਏ, ਕਿਉਂ ਕਰਕੇ ਅਮਰੀਕਾ ਦੀ ਇੰਟੈਲੀਜੈਂਸ ਇੰਨੀ ਸਟਰੋਂਗ ਸੀ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੰਡੀਆ ਨੇ ਹੁਣ ਸਾਡੇ ਸ਼ਹਿਰੀ ਨੂੰ, ਸਿਟੀਜ਼ਨ ਪੰਨੂ ਨੂੰ ਕਤਲ ਕਰਨਾ ਨਿਊਯਾਰਕ ਦੇ ਵਿੱਚ। ਉਹਨਾਂ ਨੇ ਕੇਸ ਦਰਜ ਕੀਤਾ, ਜਿਹੜੇ ਬੰਦੇ ਨੇ ਕਰਨਾ ਸੀਗਾ ਉਸ ਨੂੰ ਫੜ ਲਿਆ, ਕੇਸ ਕਰ ਦਿੱਤਾ ਹੈਗਾ। ਹੁਣ ਇਹ ਕਿਹੜੀ ਪਾਲਿਸੀ ਹੋਈ ਹੈ ਹਿੰਦੁਸਤਾਨ ਬੀਜੇਪੀ ਆਰਐਸਐਸ ਦੀ? ਪਹਿਲਾਂ ਕਾਂਗਰਸ ਨੇ ਸਾਡੇ ਉੱਤੇ ਹਮਲਾ ਕੀਤਾ ਮਿਲਟਰੀ ਦਰਬਾਰ ਸਾਹਿਬ ਦੇ ਉੱਤੇ, ਉੱਥੇ ਬੀਜੇਪੀ ਨਹੀਂ ਬੋਲੀ। ਇੱਥੇ ਜਿਹੜੇ